ਹੂੰ।
ਛੇਵੇਂ ਗੁਰੂ ਪਾਤਸ਼ਾਹ ਮੌਕੇ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਮਤਲਬ ਇਹਨਾਂ ਨੇ ਤਤੀ ਤਤੀ ਤਵੀ ਤੇ ਬਿਠਾਇਆ ਜਹਾਂਗੀਰ ਨੇ, ਫਿਰ ਗੁੱਸਾ ਆ ਗਿਆ ਸਿੱਖ ਸੰਗਤ 'ਚ, ਉਹਨਾਂ ਨੂੰ ਸਿੱਖ ਸੰਗਤ ਸੀ।
ਹੂੰ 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 ਹਾਂ ਬਿਲਕੁਲ।
ਫਿਰ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਨੇ ਉਹ ਤਾਂ ਹੀ ਮੀਰੀ ਤੇ ਉਹ ਤਾਂ ਅਕਾਲ ਤਖਤ ਸਾਹਿਬ ਬਣਾਇਆ ਨਾ, ਰਾਜਨੀਤੀ ਵੀ ਜ਼ਰੂਰੀ ਹੈ।
ਹਾਂ।
ਫਿਰ ਉਹਨੇ ਅਕਾਲ ਤਖਤ ਤੇ ਇਹੀ ਗੱਲ ਕਹੀ ਸੀ ਨਾ ਵੀ ਮੈਨੂੰ ਹੁਣ ਆਪ ਦਸਵੰਧ ਇਹ ਹੁਣ ਰੋਕ ਦੇਵੇ ਸਿੱਖ ਸੰਗਤ, ਸਾਨੂੰ ਹੁਣ ਇਹ ਨੌਜਵਾਨ ਬੱਚੇ, ਚੰਗੇ ਚੰਗੇ ਘੋੜੇ ਤੇ ਚੰਗੇ ਚੰਗੇ ਸ਼ਸਤਰ ਜੋ ਕੁਛ ਬਣਾ ਸਕਦਾ ਉਹ ਇੱਥੇ ਪ੍ਰੋਵਾਈਡ ਕਰੇ।
ਹਾਂ। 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 ਹੂੰ।
ਫਿਰ ਉਦੋਂ ਨੂੰ ਉਦੋਂ ਇਹਨਾਂ ਨੇ ਫਿਰ ਪਹਿਲੀ ਜੰਗ ਜਿੱਤੀ ਇੱਥੇ, ਪਿੱਪਲੀ ਸਾਰ ਇੱਧਰ ਆ, ਹਾਂ ਪਹਿਲੀ ਜੰਗ ਇੱਥੇ ਹੋਈ।
ਹੂੰ। ਤੇ ਇਹ ਹਾਂ।
ਪਰ ਇਹ ਪੰਜਵੇਂ ਗੁਰੂ ਤੱਕ ਇਹਨਾਂ ਨੇ ਸ਼ਹੀਦੀ ਦਿੱਤੀ ਹੈ, ਨਹੀਂ ਛੇਵੇਂ ਗੁਰੂ ਜਦੋਂ ਛੇਵੇਂ ਸਰੂਪ ਚ ਆਉਂਦੇ ਰੂਪ ਚ ਆਉਂਦੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਉਦੋਂ ਤਲਵਾਰ ਚੱਕਦੇ ਫਿਰ।
ਹਾਂ। ਅੱਛਾ, ਹਰਗੋਬਿੰਦ ਜੀ।
ਫਿਰ ਗੁਰੂ ਸਾਹਿਬ ਮੌਕੇ ਤਾਂ ਫਿਰ ਇਹਨਾਂ ਨੂੰ ਐ ਬਰੂਦ ਬਣਾਤਾ ਸੀ ਨਾ ਉਹਨਾਂ ਨੇ। ਛੇਵੇਂ ਗੁਰੂ ਪਾਤਸ਼ਾਹ ਮੌਕੇ ਇਹਨਾਂ ਨੇ ਉਦੋਂ ਸ਼ਾਹਜਹਾਨ ਦਾ ਇੱਥੇ ਰਾਜ ਸੀ।
ਵੀ ਜ਼ੁਲਮ ਨਹੀਂ
ਛੇਵੇਂ ਗੁਰੂ ਜੀ ਪਾਤਸ਼ਾਹ ਜਦੋਂ ਤਲਵਾਰ ਚੱਕੀ ਉਦੋਂ ਇਹਨਾਂ ਦਾ ਰਾਜ ਸੀਗਾ ਤੇ ਜਹਾਂਗੀਰ ਨੇ ਗੁਰੂ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਇਆ ਸੀ ਤੇ ਉਦੋਂ ਤੱਕ ਸਿੱਖ ਬਹੁਤ ਪੈਦਾ ਹੋ ਚੁੱਕੇ ਸੀ, ਬਹੁਤ ਜ਼ਿਆਦਾ ਸਿੱਖ ਖੜੇ ਹੋ, ਸਾਰੇ ਦੁਨੀਆ 'ਚ ਸਿੱਖ ਪੈਦਾ ਕਰਨਾ ਸ਼ੁਰੂ ਕਰਤਾ ਨਾ।
ਉਦੋਂ ਤੱਕ। ਹੂੰ।
ਗੁਰੂ ਅਮਰਦਾਸ ਜੀ ਨੇ ਬਾਈ ਮੰਜੀਆਂ ਥਾਪੀਆਂ ਸੀਗੀਆਂ ਤੇ ਗੁਰੂ ਅੰਗਦ ਦੇਵ ਜੀ ਨੇ ਬਾਣੀ ਲਿਖੀ ਉਲਟ ਉਹਨਾਂ ਦੇ ਟੱਕਰ 'ਚ।
ਹਾਂ।
ਉਹ ਕਹਿੰਦੇ ਸਾਡੀ ਬਾਣੀ ਬੋਲੋ, ਕਹਿੰਦੇ ਮਤਲਬ ਹੀ ਨਹੀਂ, ਆਪਦੀ ਨਵੀਂ ਬਣਾਈ।
ਹੂੰ।
ਗੁਰੂ ਅਮਰਦਾਸ ਨੇ ਬਾਰਾਂ ਮੰਜੀਆਂ ਥਾਪੀਆਂ ਸੀਗੀਆਂ ਜਿੱਥੇ ਪ੍ਰਚਾਰ ਹੁੰਦਾ ਸੀ ਸਿੱਖੀ ਦਾ ਚਾਰੇ ਪਾਸੇ, ਜਿਵੇਂ ਅੱਜ ਤਖਤ ਆਪਣੇ ਗੁਰੂ ਹੁਣ ਤੱਕ ਮਹਾਰਾਜ ਦੀ ਫੁੱਲ ਕਿਰਪਾ।
ਟੋਟਲੀ। ਹਾਂ।
ਪੰਜਾਬ ਵੱਲੋਂ ਜਿਹੜਾ ਮੁੱਖ ਮੰਤਰੀ ਜਾਵੇ ਉਹ ਪੂਰਨ ਸਿੰਘ ਹੋਣਾ ਚਾਹੀਦਾ, ਗੁਰੂ ਦਾ ਸਜਿਆ ਹੋਇਆ।
ਪ੍ਰੋਪਰ।
ਜਿੰਨੇ ਵੀ ਬੰਦੇ ਬਣਦੇ, ਚਲੋ ਆਪਾਂ ਨਾਲ ਦੂਜੀਆਂ ਕਾਸਟਾਂ ਨੂੰ ਲੈ ਕੇ ਚੱਲਦੇ ਹਾਂ, ਆਪਾਂ ਸਭ ਸਾਂਝੇ ਸਰਬ ਸਾਂਝੇ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਉਹ ਵੀ ਨਾਲ ਹੁਣ ਚਲੋ ਆਪਦੇ ਹੋਣ ਉਸ 'ਚ ਧਰਮ ਅਨੁਸਾਰ, ਪਰ ਉਹਨਾਂ ਦੀ ਪੋਸ਼ਾਕਾਂ ਉਵੇਂ ਹੋਣੀਆਂ ਚਾਹੀਦੀਆਂ ਸੀ।
ਹੂੰ ਹੂੰ ਹੂੰ।
ਇਹ ਪਜਾਮੀਆਂ ਪਾ ਕੇ ਤੇ ਪੈਂਟਾਂ ਪਾ ਕੇ ਫੈਸਲੇ ਨਹੀਂ ਲਏ ਜਾਂਦੇ ਹੁੰਦੇ ਕਿਸੇ ਵੀ ਕੌਮ ਦੇ ਜਾਂ ਪਰਿਵਾਰ ਦੇ, ਤੇ ਖਾਸ ਕਰਕੇ ਫਿਰ ਇਸ ਪਰਿਵਾਰ ਦੇ,
ਹਾਂ, ਬਿਲਕੁਲ। ਹੂੰ, ਸਿੱਖ ਕੌਮ ਦੇ
ਸਿੱਖ ਕੌਮ ਦੇ, ਸਿੱਖ ਪਰਿਵਾਰ, ਸਿੱਖ ਕੌਮ ਨਹੀਂ ਸਿੱਖ ਪੰਥ ਆ, ਸਿੱਖ ਪੰਥ ਆ।
ਪੰਥ। ਹੂੰ। ਪੰਥ।
ਗੁਰੂ ਨਾਨਕ ਨਿਰਮਲ ਪੰਥ ਚਲਾਇਆ, ਇਹ ਪੰਥ ਆ ਇੱਕ।
ਹੂੰ
ਮੈਂ ਕਹਿੰਦਾ ਸਭ ਤੋਂ ਪਹਿਲਾਂ ਤੁਹਾਨੂੰ ਪਾਤਸ਼ਾਹੀ ਦਾਅਵੇ ਬਾਰੇ ਪਤਾ ਹੋਣਾ ਚਾਹੀਦਾ। ਇਹਨੂੰ ਜੇ ਪਤਾ ਬਹੁਤਿਆਂ ਨੂੰ ਵੀ ਪਤਾ, ਮੈਂ ਹੁਣ ਇੱਥੇ ਗੱਲ ਕਰਦਾ ਨਾ, ਹੁਣ ਬਹੁਤਿਆਂ ਨੂੰ ਪਤਾ। ਸਾਡੇ ਹੁਣ ਜਥੇਦਾਰ ਸਾਹਿਬ ਆ ਜਾਂ ਇੱਥੇ ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਨੂੰ ਕਹਿੰਦਾ, ਉਹ ਉਦੋਂ ਆਪਾਂ ਕਿ ਕਿਉਂ ਉਹਨਾਂ ਨੂੰ ਸੰਤ ਅਸੀਂ ਕਹਿੰਦੇ ਆ, ਉਹਨਾਂ ਨੇ ਉਦੋਂ ਦੱਸਿਆ ਸੀ ਵੀ ਪਾਤਸ਼ਾਹੀ ਦਾਅਵਾ ਕੀ ਹੁੰਦਾ, ਇਹ ਸਿੱਖ ਕੌਮ ਨੂੰ ਦਿਖਾਇਆ ਸੀ।
ਹੂੰ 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 ਹੂੰ।
ਸਾਡੀ ਕੌਮ ਤਾਂ ਪਹਿਲਾਂ ਵੀ ਕੁਰਬਾਨੀਆਂ ਦਿੱਤੀਆਂ ਨਾ, ਤੁਹਾਨੂੰ ਦੱਸੀ ਤਾਂ ਨਾ, ਖੱਲਾਂ ਲਵਾਲੀਆਂ
ਬਿਲਕੁਲ। ਸੰਤਾਂ ਨੇ ਫਿਰ।
ਸੰਤਾਂ ਨੇ ਦੱਸਿਆ ਸੀ ਇਹ, ਇਸ ਕਰਕੇ ਉਹ ਸਾਡੇ ਸੰਤ ਆ।
ਹੂੰ। ਬਿਲਕੁਲ।
ਜਦੋਂ ਦਿੱਲੀ ਫਤਿਹ ਕਰਦੇ ਆ, ਮਹਾਰਾਣੀ ਸਿੰਘ ਦਾ ਰਾਜ ਆਉਂਦਾ, ਜੋ ਉਸ ਤੋਂ ਬਾਅਦ ਵੀ ਮਤਲਬ ਉਦੋਂ ਪਹਿਲਾਂ ਵਾਲੇ ਸਿੰਘ ਜਾਂ ਕਦੋਂ ਪੂਰੇ ਬਾਣੇ 'ਚ ਪਜਾਮੀਆਂ ਪਾ ਕੇ ਨਹੀਂ ਸੀ, ਪਜਾਮੀਆਂ ਪਾ ਕੇ ਨਹੀਂ ਫੈਸਲੇ ਲਏ ਜਾਂਦੇ।
ਹੂੰ ਹੂੰ ਹੂੰ। ਬਿਲਕੁਲ, ਆਹ ਕੀਤੀ ਗੱਲ।
ਮੈਂ ਕਹਿੰਦਾ ਨਾ ਵੀ ਪੰਜਾਬ ਦਾ ਜਿੰਨੀ ਵੀ ਲੀਡਰਸ਼ਿਪ, ਹੁਣ ਤਾਂ ਮੈਂ ਇਹ ਗੱਲ ਕਹਿੰਦਾ ਵੀ ਵੋਟਾਂ ਦਾ ਵੀ ਵੋਟਾਂ ਪਾਓ ਹੀ ਨਾ ਇਹਨਾਂ ਨੂੰ, ਛੱਡ ਦਿਓ ਪਰਾਂ, ਇਹ ਤੁਹਾਡਾ ਹੱਲ ਨਹੀਂ ਗਾ ਇਹ।
ਹੂੰ ਹੂੰ।
ਵੋਟਾਂ ਤੁਸੀਂ ਪਾਉਣੇ ਆ, ਵੋਟਾਂ ਵਾਲਾ ਢਾਂਚਾ ਤਾਂ ਉਹਨਾਂ ਦੇ ਕੋਲੇ ਹੀ ਆ, ਉਹਨਾਂ ਨੇ ਆਪਣੇ ਹਿਸਾਬ ਨਾਲ ਸੈੱਟ ਕਰ ਲੈਣਾ, ਇਹਨੂੰ ਛੱਡੋ।
ਹੂੰ ਹੂੰ।
ਜਹਿਤ ਕਿੰਨੇ ਬੰਦੇ ਗਿਆਨੀ ਆ, ਜਥੇਦਾਰ ਸਾਹਿਬ ਆ, ਸਭ ਨੂੰ ਪਤਾ ਹੀ ਆ, ਉਹਨਾਂ ਨੂੰ ਗਿਆਨ ਵੀ ਪਾਤਸ਼ਾਹੀ ਦਾ ਵਾ ਹੈ ਕੀ ਆ।
ਪਤਾ।
ਉਹਨਾਂ ਨੇ ਇਸ ਇਸ ਮਤਲਬ ਇੰਨੇ ਗੈਪ ਤੱਕ ਚੁਰਾਸੀ ਤੋਂ ਹੁਣ ਤੱਕ ਕਿੰਨੇ ਸਾਡੇ ਯਾਰ ਧੀਆਂ ਭੈਣਾਂ ਮਾਰਤੇ ਯਾਰ, ਬਲਾਤਕਾਰ ਕਰਤੇ, ਨੰਗੀਆਂ ਕਰਕੇ ਧੀਆਂ ਸਾਡੀਆਂ ਉਹਨਾਂ ਨੇ ਐਂ ਕੀਤੀਆਂ, ਤੇ ਕੁਸਕੇ ਕਿਉਂ ਨਹੀਂ ਇਹਨਾਂ ਨੂੰ, ਇਹਨਾਂ ਨੇ ਕਿਉਂ ਨਹੀਂ ਦੱਸਿਆ ਪਾਤਸ਼ਾਹੀ ਦਾਅਵਾ ਯਾਰ?
ਹੂੰ ਹੂੰ। ਬੋਲੇ ਕਿਉਂ ਨਹੀਂ? ਬਿਲਕੁਲ ਬਿਲਕੁਲ, ਸੋਚਣ ਵਾਲੇ।
ਅਸਲ ਮੁੱਢ ਸਾਡੇ ਮੋਢੀਆਂ ਨੂੰ ਚਾਹੀਦਾ ਸਭ ਤੋਂ ਪਹਿਲਾਂ ਇਸ ਕੌਮ ਨੂੰ ਪਾਤਸ਼ਾਹੀ ਦਾਅਵੇ ਬਾਰੇ ਦੱਸਦੀ।
ਹੂੰ।
ਉਹ ਪਾਤਸ਼ਾਹੀ ਦਾਅਵਾ ਹੈ ਕੀ ਆ? ਸਿੱਖਾਂ ਦਾ ਇਤਿਹਾਸ ਹੀ ਆ।
ਜੋ ਨਹੀਂ ਪ੍ਰਚਾਰਿਆ ਗਿਆ ਇਹਨਾਂ ਵੱਲੋਂ।
ਹੂੰ। ਬਿਲਕੁਲ।
ਅੱਜ ਇਹ ਇੱਥੇ ਗੱਲ ਕਹਿ ਕੇ ਗੱਲ ਟਾਲ ਦਿੰਦੇ ਵੀ ਨਹੀਂ ਪ੍ਰਚਾਰਿਆ ਗਿਆ, ਕਮੀ ਰਹਿ ਗਈ। ਆਪਾਂ ਇੰਨੀਆਂ ਹੈ ਨਹੀਂ, ਮੈਂ ਕਿਹੜਾ ਅੰਮ੍ਰਿਤਧਾਰੀ ਹਾਂ, ਆਪਾਂ ਤਾਂ ਪਾਪੀ ਬੰਦੇ ਹਨ।
ਹੂੰ ਹੂੰ।
ਪਰ ਇੱਥੇ ਇਹਨਾਂ ਨੂੰ ਸਵਾਲ ਨਹੀਂ ਕੀਤਾ ਕੌਮ ਨੇ ਵੀ ਤੁਸੀਂ ਪ੍ਰਚਾਰ ਕਿਉਂ ਨਹੀਂ ਪ੍ਰਚਾਰਿਆ,
ਹੂੰ। ਗੱਲ ਵੀ ਸਹੀ ਹੈ ਬਈ ਇਹ।
ਤੁਸੀਂ ਪਾਤਸ਼ਾਹੀ ਬਾਰੇ ਦੱਸਿਆ ਕਿਉਂ ਨਹੀਂਗਾ? ਇਹ ਕਿਸੇ ਨੇ ਨਹੀਂ ਕਿਹਾ ਕਿਉਂ ਨਹੀਂ ਦੱਸਿਆ। ਇੱਥੇ ਗੱਲ ਨਿਬੜ ਗਈ ਬਸ ਵੀ ਇਹ ਪ੍ਰਚਾਰ ਨਹੀਂ ਹੋਇਆ, ਜਿਹਦੀ ਕਮੀ ਰਹਿ ਗਈ ਕਿਤੇ। ਜਿੱਦਣ ਪਾਤਸ਼ਾਹੀ ਦਾਅਵੇ ਨੂੰ ਤੁਸੀਂ ਗੱਲ ਸਮਝੋਗੇ, ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਕੋਈ ਧੜਾ ਬਣਾਉਣ ਦੀ ਲੋੜ ਪੈਣੀ, ਤੁਸੀਂ ਚੁੱਪ ਕਰਕੇ ਤੁਰ ਪੈਣਾ ਆਪਦੀ ਮੰਜ਼ਿਲ ਵੱਲ ਨੂੰ।
ਹੂੰ ਹੂੰ।
ਤੇ ਗੁਰੂ ਨਾਨਕ ਦੇਵ ਦਾ ਘਰ
ਹੂੰ।
ਸਵਰਗ ਆ, ਸਵਰਗ ਧਰਤੀ ਤੇ ਸਵਰਗ ਆ।
ਹੂੰ।
ਇਹ ਇਹ ਜਿਹੜਾ ਸਿੰਘ ਸਜਣਾ ਮਤਲਬ ਤੁਸੀਂ ਸਵਰਗਾਂ ਦੇ ਦਰਸ਼ਨ ਕਰ ਲਏ, ਸਭ ਕੁਛ ਹੀ ਵੇਖ ਲਿਆ ਧਰਤੀ ਤੇ।
ਹੂੰ। ਹੂੰ।
ਉੱਪਰਲਾ ਕੀ ਆ, ਧਰਤੀ ਤੇ ਵੇਖ ਲਿਆ ਸਭ ਕੁਛ।
ਹੂੰ, ਸਹੀ ਹੈ।
ਜਿਹੜੀ ਮਸਤਾਨੇ ਫਿਲਮ ਵਿੱਚ ਉਹਨਾਂ ਨੇ ਵਿਖਾਇਆ ਸੀ ਨਾ ਵੀ ਨਕਲੀਆਂ ਨੇ ਨਾ ਐਂ ਕਰਕੇ ਵਿਖਾਇਆ ਸੀ, ਵਾਕਿਆ ਨਕਲੀ ਉਦੋਂ ਲੜੇ ਸੀਗੇ, ਉਹਨਾਂ ਨੇ ਰੂਪ ਹੀ ਅਰਦਾਸ ਹੀ ਕੀਤੀ ਸੀ, ਉਹਨਾਂ ਨੇ ਵੀ ਆਪਦੇ ਲੋਕਾਂ ਪੁਰਖ ਨੂੰ ਅਰਦਾਸ ਕਰਤੀ ਵੀ ਲੈ ਹੁਣ ਤੂੰ ਹੀ ਆ, ਉਹਨਾਂ ਨੂੰ ਕਿਹੜਾ ਲੜਨਾ ਆਉਂਦਾ ਸੀ।
ਹਾਂ। ਹਾਂ। ਹੂੰ। ਤੂੰ ਹੀ ਆ। ਹੂੰ।
ਤੇ ਉਦੋਂ ਉਹਨੇ ਫਿਰ ਤਾਂ ਕਹਿਣਾ ਵੀ ਜੇ ਜੇ ਨਕਲੀ ਆ ਤੇ ਅਸਲੀ ਕਿਉਂ ਹੋਣਗੇ? ਫਿਰ ਅਸਲੀ ਬਾਰੇ ਅਬਦਾਲੀ ਤੋਂ ਪੁੱਛਦਾ ਨਾਦਰ ਅਸਲੀਆਂ ਬਾਰੇ। ਅਬਦਾਲੀ ਕਹਿੰਦਾ ਫਿਰ ਇਹ ਜਿਹਾ ਇਹ।
ਹੂੰ। ਹੂੰ।
ਮੈਂ ਕਹਿੰਦਾ ਵੀ ਆਪਣਾ ਤਾਂ ਦੁਸ਼ਮਣ ਨੂੰ ਆਵਾਜ਼ ਮਾਰ ਕੇ ਆਪਣੇ ਪੁਰਖਿਆਂ ਨੇ ਪ੍ਰਸ਼ਾਦਾ ਛਕਾਇਆ, ਭੁੱਖੇ ਰਹਿ ਲਿਆ, ਤੇ ਆਪਾਂ ਤਾਂ ਆਪਦਿਆਂ ਤੇ ਹੀ ਚੋਲਰ ਪਾ ਕੇ ਬਹਿ ਗਏ, ਨਾਲੇ ਕਿਸੇ ਚੀਜ਼ ਦੀ ਕਮੀ ਕੋਈ ਨਹੀਂ ਸੀ।
ਬਿਲਕੁਲ ਬਹਿ ਬਹਿ ਗਏ ਹੂੰ।
ਹੁਣ ਕਹਿੰਦੇ ਟਰੈਕਟਰ ਇੰਨੇ ਵੰਡਤੇ ਜੀ, ਇੰਨੇ ਵੰਡੀ ਜਾਂਦੇ ਆ ਜੀ, ਇੰਨਾ ਇਹਨੂੰ ਨੀ ਦਿੱਤਾ, ਇਹਨੂੰ ਦਿੱਤਾ, ਕਾਹ ਤੋਂ ਚੁੱਲਰ ਪਿਆ?
ਹੂੰ, ਸਹੀ ਗੱਲ, ਕਾਹਤੋਂ ਪਾਇਆ?
ਇਹ ਕਾਲ ਕੀ ਫੌਜ ਆ, ਸਭ ਕੋ ਕਾਲ ਨੇ ਦਿੱਤਾ, ਜੋ ਆਇਆ ਉਹ ਸਭ ਜੀ ਜੀ ਤੱਕ ਪਹੁੰਚਦਾ ਲੈ ਲਓ।
ਹਾਂ।
ਜਦੋਂ ਤੱਕ ਸਿੱਖੇ ਦਾ ਅੱਜ ਇਹੀ ਗੱਲ ਖੁਸ਼ੀ ਹੈ ਨਾ ਵੀ ਸਿੱਖ ਦੀ ਆਵਾਜ਼ ਹਰ ਹਰ ਇੱਕ ਚਾਰੇ ਪਾਸੇ ਕੋਨਿਆਂ ਤੇ ਆ।
ਬੱਲੇ ਲੋ। ਹੂੰ।
ਵੀ ਜੇ ਇਹਨਾਂ ਡੋਗਰਿਆਂ ਦੀ ਜਗ੍ਹਾ ਤੇ ਆਪਣੇ ਆਪ ਦੇ ਬੰਦੇ ਸਿੱਖ ਸਿੰਘ ਪੂਰਨ ਰੂਪ ਤੇ ਉਹੀ ਬੰਦੇ ਸਥਾਪਿਤ ਹੁੰਦੇ ਉਸ ਜਗ੍ਹਾ ਤੇ, ਉਸ ਰਾਜ ਤੇ, ਤੇ ਨਾ ਇਹ ਗਦਾਰੀਆਂ ਹੁੰਦੀਆਂ ਤੇ ਨਾ ਇਹ ਕੁਛ ਹੁੰਦਾ।
ਹੂੰ। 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 ਹਾਂ।
ਪਰ ਪਰ ਅਸੀਂ ਭਾਣਾ ਮੰਨਦੇ ਨਾ, ਜੋ ਹੋਣਾ ਉਹ ਹੋਣਾ ਹੀ, ਉਹਨੇ ਹੋ ਕੇ ਹੀ ਰਹਿਣਾ।
ਹੂੰ।
ਇੱਥੇ ਸਭ ਨੂੰ ਇਹ ਪਰ ਸਿੱਖ ਪੰਥ ਆ ਨਾ, ਇਹਦੀ ਬਹੁਤ ਵੱਡਾ ਜਿਗਰਾਨਾ, ਇੱਥੇ ਹਰੇਕ ਨੂੰ ਅੱਜ ਹੀ ਆਇਆ ਜਿਹੜਾ ਮਰਜ਼ੀ ਆ ਜਾਏ।
ਹਾਂ।